ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪੁੱਛਿਆ ਸੀ ਇੱਕ ਵਾਰੀ ਸਿੱਖਾਂ ਨੇ, ਆਖਿਆ ਸੀ, ਮਹਾਰਾਜ ਜੀ ਇਹ ਦੱਸੋ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਹਾਡੇ ਜਿੰਨੀ ਤਾਕਤ ਹੈ, ਜਿਨ੍ਹਾਂ ਦੇ ਸਾਨੂੰ ਲੜ ਲਾ ਕੇ ਚੱਲੇ ਹੋ, ਇਹਨਾਂ ਦੇ ਵਿੱਚ ਤੁਹਾਡੇ ਜਿੰਨੀ ਪਾਵਰ ਹੈ? ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਿਰ ਮਾਰਤਾ, ਮਾਰੇ ਕਹਿੰਦੇ ਨਹੀਂ। ਸਿੱਖਾਂ ਨੇ ਆਖਿਆ, ਮਹਾਰਾਜ ਹੱਦ ਹੋ ਗਈ, ਘੱਟ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨਹੀਂ ਨਹੀਂ, ਫਿਰ ਤੁਹਾਡੇ ਜਿੰਨੀ ਹੈ? ਮਹਾਰਾਜ ਕਹਿੰਦੇ ਨਹੀਂ, ਮੇਰੇ ਜਿੰਨੀ ਵੀ ਨਹੀਂ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕਹਿੰਦੇ, ਮਹਾਰਾਜ ਫਿਰ ਦੱਸੋ, ਜਿਨ੍ਹਾਂ ਦੇ ਸਾਨੂੰ ਲੜ ਲਾ ਕੇ ਚੱਲੇ ਹੋ, ਕਿੰਨੀ ਕੁ ਪਾਵਰ ਦੇ ਮਾਲਕ ਨੇ? ਤੇ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਨੇ, ਸਿੱਖੋ ਯਾਦ ਰੱਖੋ, ਗੁਰੂ ਗ੍ਰੰਥ ਸਾਹਿਬ ਦੀ ਪਾਵਰ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਬਸ ਇਹ ਸਮਝ ਲਓ ਵੀ ਜਿਹੜਾ ਤੁਹਾਡਾ ਗੁਰੂ ਗੋਬਿੰਦ ਸਿੰਘ ਸਮੇਂ ਦੀਆਂ ਸਰਕਾਰਾਂ ਅੱਗੇ ਨਹੀਂ ਝੁਕਿਆ, ਔਰੰਗਜ਼ੇਬ ਬਾਦਸ਼ਾਹ ਦੇ ਅੱਗੇ ਨਹੀਂ ਝੁਕਿਆ, ਬਾਦਸ਼ਾਹ ਨੇ ਜ਼ੋਰ ਲਾ ਲਿਆ, ਸੂਬੇਦਾਰ ਵਜੀਦ ਖਾਨ ਨੇ ਜ਼ੋਰ ਲਾ ਲਿਆ, ਜਿਹੜਾ ਕਿਸੇ ਅੱਗੇ ਨਹੀਂ ਝੁਕਿਆ ਉਹ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕਿਆ। ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕ ਰਿਹਾ, ਗੁਰੂ ਕਿੱਡੀ ਕੁ ਪਾਵਰ ਦਾ ਮਾਲਕ ਹੋਏਗਾ।